ਘਰ ਦੇ ਹਾਲਾਤ ਤਾਂ ਬਹੁਤ ਮਾੜੇ ਨੇ, ਪਰ ਘਰਾਂ ਦਾ ਕੰਮ ਕਰਕੇ ਥੋੜ੍ਹਾ ਬਹੁਤਾ ਗੁਜ਼ਾਰਾ ਕਰ ਸਕਦੇ ਹਾਂ।
ਬੇਟਾ, ਕਿੰਨੇ ਘਰਾਂ ਦਾ ਕੰਮ ਤੁਸੀਂ ਕਰਦੇ ਹੋ ਜੀ?
ਸੱਤ ਅੱਠ ਘਰਾਂ ਦਾ ਕੰਮ ਕਰਦੇ ਹਾਂ।
ਸੱਤ ਅੱਠ ਘਰਾਂ ਦਾ ਕੰਮ।
ਹਾਂਜੀ।
ਫਿਰ ਅ, ਘਰ ਦਾ ਗੁਜ਼ਾਰਾ ਉਸ ਦੇ ਨਾਲ ਹੋ ਜਾਂਦਾ ਜੀ ਕਿਸ ਤਰ੍ਹਾਂ?
ਥੋੜ੍ਹਾ ਬਹੁਤਾ ਹੋ ਜਾਂਦਾ, ਕਦੀ ਕਰ ਸਕਦੇ ਹਾਂ, ਕਦੀ ਨਹੀਂ ਕਰਦੇ।
ਹਾਂਜੀ। ਮਹਿੰਗਾਈ ਦੇ ਦੌਰ ਦੇ ਵਿੱਚ ਤੇ ਗਰਮੀ ਦੇ ਵਿੱਚ ਕੰਮ ਕਰਦਿਆਂ, ਘਰ ਦੇ ਵਿੱਚ ਮਾਤਾ ਜੀ, ਬਜ਼ੁਰਗ ਮਾਤਾ ਨੇ ਵੀ, ਚਾਰ ਤੁਹਾਡੇ ਭੈਣ ਅ, ਭਰਾ ਵੀ ਨੇ, ਤਾਂ ਫਿਰ ਉਹ ਸਾਰਾ ਮੈਨੇਜ ਕਰਨਾ ਤੇ ਬਹੁਤ ਔਖਾ ਹੁੰਦਾ ਜੀ।
ਹਾਂਜੀ। ਹਾਂਜੀ। ਹਾਂਜੀ, ਬਹੁਤ ਔਖਾ।
ਇਹ ਪਹਿਲਾ ਵਿਆਹ ਹੈ ਘਰ ਦੇ ਵਿੱਚ?
ਹਾਂਜੀ।
ਅੱਛਾ ਜੀ। ਕੀ ਕੀ ਸਮਾਨ ਫਿਰ ਖਰੀਦ ਲਿਆ ਜੀ ਹੁਣ ਤੱਕ?
ਹਜੇ ਤੱਕ ਤਾਂ ਕੁਛ ਨਹੀਂ ਖਰੀਦਿਆ।
ਕੋਈ ਸਮਾਨ ਨਹੀਂ ਖਰੀਦਿਆ ਅਜੇ ਤੱਕ?
ਹਾਂਜੀ, ਹਜੇ ਤੱਕ ਕੁਛ ਨਹੀਂ ਖਰੀਦਿਆ।
ਅੱਛਾ ਜੀ। ਵਿਆਹ ਦੀ ਤਰੀਕ ਤੁਸੀਂ ਵੀ ਦੱਸ ਦਿਓ ਇੱਕ ਵਾਰ।
ਵਿਆਹ ਦੇ ਜੀ ਜੂਨ ਅਠਾਰਾਂ ਉੱਨੀ।
ਅੱਛਾ, ਅਠਾਰਾਂ ਉੱਨੀ ਜੂਨ।
ਹਾਂਜੀ।
ਕਿਸੇ ਰਿਸ਼ਤੇਦਾਰ ਨੇ ਕਿਹਾ ਵੀ ਅਸੀਂ ਮਦਦ ਕਰਾਂਗੇ ਜਾਂ ਸਹਾਇਤਾ ਕਰਾਂਗੇ?
ਨਹੀਂ ਜੀ, ਹਜੇ ਤੱਕ ਤਾਂ ਕਿਸੇ ਨੇ ਵੀ ਨਹੀਂ ਕਿਹਾ।
ਅੱਛਾ ਜੀ, ਕਿਸੇ ਨੇ ਨਹੀਂ ਕਿਹਾ।
ਹਾਂਜੀ।
ਭੈਣੇ, ਜਿੰਨੇ ਵੀ ਦਾਨੀ ਸੱਜਣ ਨੇ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਤੁਸੀਂ ਉਹਨਾਂ ਤੋਂ ਮਦਦ ਦੇ ਰੂਪ ਦੇ ਵਿੱਚ ਕੀ ਸਹਾਇਤਾ ਦੀ ਮੰਗ ਕਰਦੇ ਹੋ?
ਅਸੀਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਕੋਈ ਮਦਦ ਕਰ ਸਕਣ।
ਹਾਂਜੀ। ਅੱਛਾ ਜੀ।
ਹਾਂਜੀ।
ਤੇ ਬੇਟਾ, ਨੰਬਰ ਵੀ ਬੋਲ ਦਿਓ ਆਪਣਾ।
Seven nine seven three two one one three six five.
ਇੱਕ ਵਾਰ ਫਿਰ ਬੋਲ ਦਿਓ ਜੀ।
Seven nine seven three two one one three six five.
ਇੱਕ ਵਾਰ ਅਪੀਲ ਉਹਨਾਂ ਨੂੰ ਜ਼ਰੂਰ ਕਰ ਦਿਓ ਕਿ ਅ, ਜਿਵੇਂ ਕਿ ਅ, ਮਹਿੰਗਾਈ ਦਾ ਦੌਰ ਹੈ, ਕਿਵੇਂ ਦੀ ਤੁਹਾਡੀ ਸਹਾਇਤਾ ਹੋ ਜਾਏ ਕਿ ਕੋਈ ਵਿਆਹ ਹੀ ਕਰਦੇ, ਕੋਈ ਸਮਾਨ ਲੈ ਕੇ, ਕੋਈ ਸੌਦਾ ਲੈ ਕੇ ਦੇ ਦੇਵੇ, ਉਹਦੇ ਨਾਲ ਜਿਹੜਾ ਹੋ ਜਾਵੇ।
ਹਾਂਜੀ।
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 ਕਹਿਣਾ ਚਾਹੋਗੇ ਕੁਛ ਇਸ ਤੇ? ਕੋਈ ਕੋਈ ਸਹਾਇਤਾ ਤੁਹਾਡੀ ਹੋ ਜਾਵੇ।
ਅਸੀਂ ਚਾਹੁੰਦੇ ਹਾਂ ਕਿ ਸਾਡਾ ਕਾਰਜ ਆਨੰਦ ਕਾਰਜ ਹੀ ਕਰ ਦੇਣ।
ਅੱਛਾ ਜੀ, ਨਾਲ ਕਰ।
ਹਾਂਜੀ।
ਧੰਨਵਾਦ।